ਕਰਿਓ। ਅੱਜ ਅਸੀਂ ਤੁਹਾਡੇ ਨਾਲ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਬਾਰੇ ਕੁਝ ਮਹੱਤਵਪੂਰਨ ਅਤੇ ਅਣਸੁਣੀਆਂ ਗੱਲਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਜੋ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੂੰ ਹੈਰਾਨ ਕਰ ਦੇਣਗੀਆਂ। Amritsar ਨੂੰ ਵਿਦੇਸ਼ਾਂ ਵਿੱਚ ਰਹਿਣ ਵਾਲੇ ਗੈਰ ਸਿੱਖ ਬਹੁਤ ਹੈਰਾਨੀ ਨਾਲ ਦੇਖਦੇ ਹਨ, ਕਿਉਂਕਿ ਇੱਥੇ ਦੁਨੀਆ ਦੀ ਸਭ ਤੋਂ ਵੱਡੀ Rasoi ਹੈ, ਜਿੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ ਅਤੇ ਰੋਜ਼ਾਨਾ 50,000 ਤੋਂ ਲੈ ਕੇ 1 ਲੱਖ ਤੱਕ ਸੰਗਤਾਂ ਲੰਗਰ ਛਕਦੀਆਂ ਹਨ, ਜੋ ਹੌਲੀਡੇ ਅਤੇ ਹੋਰ ਤਿਉਹਾਰਾਂ ਉੱਪਰ ਦੁੱਗਣੀਆਂ ਜਾਂ ਤਿੱਗਣੀਆਂ ਹੋ ਜਾਂਦੀਆਂ ਹਨ। ਇੱਥੇ ਆਉਣ ਵਾਲੀਆਂ ਸੰਗਤਾਂ ਨੂੰ ਸ਼ਾਕਾਹਾਰੀ ਭੋਜਨ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਪੰਗਤ ਵਿੱਚ ਬੈਠ ਕੇ ਛਕਾਇਆ ਜਾਂਦਾ ਹੈ। ਇੱਕੋ ਸਮੇਂ ਦੌਰਾਨ ਲੰਗਰ ਹਾਲ ਵਿੱਚ 5000 ਦੇ ਕਰੀਬ ਸੰਗਤਾਂ ਬੈਠ ਕੇ ਲੰਗਰ ਛਕ ਸਕਦੀਆਂ ਹਨ। ਸ਼੍ਰੀ ਦਰਬਾਰ ਸਾਹਿਬ ਦੇ 4 Darwaje ਹਨ, ਜੋ ਸਾਰੀ ਇਨਸਾਨੀਅਤ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਬਣਾਏ ਗਏ ਸਨ, ਜਿਨ੍ਹਾਂ ਦਾ ਮਕਸਦ ਇਹ ਦਰਸਾਉਂਦਾ ਹੈ ਕਿ ਇੱਥੇ ਕੋਈ ਵੀ ਧਰਮ ਦਾ ਕੋਈ ਵੀ ਇਨਸਾਨ ਕਿਸੇ ਵੀ ਸਮੇਂ ਆ ਸਕਦਾ ਹੈ, ਕਿਉਂਕਿ ਇਹ ਦਰਵਾਜ਼ੇ ਕਦੇ ਵੀ ਬੰਦ ਨਹੀਂ ਕੀਤੇ ਜਾਂਦੇ। ਤੁਸੀਂ ਕਿਸੇ ਵੀ ਸਮੇਂ ਦਰਸ਼ਨਾਂ ਲਈ ਜਾ ਸਕਦੇ ਹੋ। ਤੁਸੀਂ ਸਾਰਿਆਂ ਨੇ ਸ਼੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਜ਼ਰੂਰ ਕੀਤਾ ਹੋਵੇਗਾ, ਪਰ ਕੀ ਤੁਹਾਨੂੰ ਪਤਾ ਹੈ ਇਸ ਸਰੋਵਰ ਵਿਚਲਾ ਇਹ ਜਲ ਕਿੱਥੋਂ ਆਉਂਦਾ ਹੈ ਅਤੇ ਇਸ ਜਲ ਦਾ ਸਰੋਤ ਕੀ ਹੈ? ਸਰੋਵਰ ਵਿਚਲਾ ਜਲ ਕਿਸੇ ਮੋਟਰ ਜਾਂ ਖੂਹ ਨਾਲ ਨਹੀਂ, ਬਲਕਿ ਰਾਵੀ ਦਰਿਆ ਤੋਂ ਇੱਕ ਛੋਟੀ ਨਹਿਰ ਨਾਲ ਆਉਣ ਵਾਲੇ ਜਲ ਨਾਲ ਭਰਿਆ ਜਾਂਦਾ ਹੈ। ਇਸ ਨਹਿਰ ਨੂੰ ਸਿੱਖਾਂ ਵਾਲੀ ਨਹਿਰ ਜਾਂ ਹੰਸਲੀ ਵੀ ਕਹਿੰਦੇ ਹਨ, ਕਿਉਂਕਿ ਇਹ ਨਹਿਰ ਸਿਰਫ ਇਸੇ ਲਈ ਕੱਢੀ ਗਈ ਸੀ ਕਿਉਂਕਿ ਇਸ ਨਾਲ ਸਰੋਵਰ ਵਿੱਚ ਜਲ ਭਰਿਆ ਜਾ ਸਕੇ। ਇਸ ਨਹਿਰ ਤੋਂ ਦਰਬਾਰ ਸਾਹਿਬ ਲਈ ਸੁਲਤਾਨਵਿੰਡ ਰੋਡ ਉੱਪਰ ਤਾਰਾਂ ਵਾਲੇ ਪੁਲ ਤੋਂ ਪਾਣੀ ਨੂੰ ਛੋਟੀ ਹੰਸਲੀਆਂ ਵਿੱਚ ਡਿਵਾਈਡ ਕੀਤਾ ਜਾਂਦਾ ਹੈ, ਜੋ ਦਰਬਾਰ ਸਾਹਿਬ ਦੇ ਨਾਲ ਨਾਲ ਸ਼੍ਰੀ ਰਾਮਸਰ ਸਾਹਿਬ, ਵਿਵੇਕਸਰ ਸਾਹਿਬ, ਕੌਲਸਰ ਸਾਹਿਬ ਅਤੇ ਸੰਤੋਖਸਰ ਸਾਹਿਬ ਵਿਖੇ ਵੀ ਜਲ ਦੀ ਪੂਰਤੀ ਕਰਦੇ ਹਨ, ਜੋ ਕਿ ਘਿਓ ਮੰਡੀ ਵਿਚਲੇ ਬਣਾਏ ਗਏ ਵਿਸ਼ਾਲ ਪਾਣੀ ਦੇ ਸਰੋਤ ਤੋਂ ਡਿਵਾਈਡ ਕੀਤਾ ਜਾਂਦਾ ਹੈ। ਅੱਜ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਜਗਦੀਆਂ ਰੰਗ ਬਰੰਗੀਆਂ ਲਾਈਟਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਾਂ, ਜੋ ਦਿਲ ਨੂੰ ਬਹੁਤ ਸਕੂਨ ਦਿੰਦੀਆਂ ਹਨ। ਪਰ ਕੀ ਤੁਹਾਨੂੰ ਪਤਾ ਹੈ ਇਹਨਾਂ ਲਾਈਟਾਂ ਨੂੰ ਜਗਾਉਣ ਲਈ ਸਭ ਤੋਂ ਪਹਿਲਾਂ ਬਿਜਲੀ ਦਰਬਾਰ ਸਾਹਿਬ ਵਿੱਚ ਕਦੋਂ ਲਿਆਂਦੀ ਗਈ ਸੀ? ਸਭ ਤੋਂ ਪਹਿਲਾਂ ਦਰਬਾਰ ਸਾਹਿਬ ਨੇੜੇ ਇੱਕ ਬਿਜਲੀ ਘਰ 1897 ਈਸਵੀ ਵਿੱਚ ਮਹਾਰਾਜਾ ਫਰੀਦਕੋਟ ਵੱਲੋਂ ਬਣਵਾਇਆ ਗਿਆ ਸੀ, ਜੋ ਸਿਰਫ ਹਾਲ ਤੋਂ ਬਾਹਰ ਹੀ ਰੋਸ਼ਨੀ ਕਰਦਾ ਸੀ। ਪਰ 34 ਸਾਲ ਦੇ ਬਾਅਦ ਫਿਰ ਪੂਰੇ ਦਰਬਾਰ ਸਾਹਿਬ ਵਿੱਚ ਬਿਜਲੀ ਦੀ ਸਪਲਾਈ ਸ਼ੁਰੂ ਕਰ ਦਿੱਤੀ ਗਈ। ਫਿਰ ਇਸ ਤੋਂ ਬਾਅਦ 1969 ਈਸਵੀ ਵਿੱਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550ਵਾਂ ਜਨਮ ਦਿਹਾੜਾ ਸੀ, ਤਾਂ ਉਸ ਸਮੇਂ ਦੇ ਰਾਸ਼ਟਰਪਤੀ ਵੀ.ਵੀ. ਗਿਰੀ ਜੀ ਨੇ ਹਾਲੈਂਡ ਤੋਂ ਮੰਗਵਾ ਕੇ ਅਤੀ ਆਧੁਨਿਕ ਪੋਲ ਸਰੋਵਰ ਦੇ ਕਿਨਾਰਿਆਂ ਉੱਪਰ ਲਗਵਾਏ, ਜਿਨ੍ਹਾਂ ਰਾਹੀਂ ਬਿਜਲੀ ਦੀ ਸਪਲਾਈ ਕੀਤੀ ਜਾਂਦੀ ਸੀ। ਇਹਨਾਂ ਵਿੱਚੋਂ 3 ਪੋਲ ਜਾਂ ਖੰਭੇ ਅੱਜ ਵੀ ਦਰਬਾਰ ਸਾਹਿਬ ਵਿਖੇ ਮੌਜੂਦ ਹਨ।
ਸ਼੍ਰੀ ਹਰਿਮੰਦਰ ਸਾਹਿਬ ਵਿਖੇ ਲਗਾਇਆ ਗਿਆ ਸੋਨਾ ਇਸ ਦੀ ਉਸਾਰੀ ਸਮੇਂ ਨਹੀਂ, ਬਲਕਿ ਉਸ ਤੋਂ ਕਈ ਸਾਲ ਬਾਅਦ ਲਗਾਇਆ ਗਿਆ ਸੀ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਸਭ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੋਨੇ ਦੀ ਸੇਵਾ ਕਰਵਾਈ ਸੀ, ਜੋ ਲਗਭਗ 162 ਕਿਲੋਗ੍ਰਾਮ ਸੀ। ਉਸ ਸਮੇਂ ਸੋਨੇ ਦੀ ਕੀਮਤ ਲਗਭਗ 65 ਲੱਖ ਰੁਪਏ ਸੀ ਅਤੇ ਉਸ ਅਜੋਕੇ ਸਮੇਂ ਦੇ ਕਰੋੜਾਂ ਰੁਪਏ ਦੇ ਬਰਾਬਰ ਸਨ। ਇਸ ਤੋਂ ਬਾਅਦ 90 ਦੇ ਦਹਾਕੇ ਦੌਰਾਨ ਲਗਭਗ 500 ਕਿਲੋਗ੍ਰਾਮ ਸੋਨੇ ਦੀ ਸੇਵਾ ਕਰਵਾਈ ਗਈ, ਜਿਸ ਦੀ ਕੀਮਤ 150 ਕਰੋੜ ਰੁਪਏ ਤੋਂ ਵੀ ਵੱਧ ਸੀ।